ਜਿਵੇਂ ਹੁਣ ਇੱਕ ਛੋਟਾ ਜਿਹਾ ਬੀਜ ਹੈ ਟਾਹਲੀ ਦਾ, ਟਾਹਲੀਆਂ ਨੇ ਨਾ ਲਾਈਆਂ ਆਪਾਂ, ਟਾਹਲੀ ਦਾ ਇੱਕ ਛੋਟਾ ਜਿਹਾ ਬੀਜ ਹੈ। ਹੁਣ ਆਪਾਂ ਕੀ ਕਹਿੰਦੇ ਆ, ਕੀ ਹੈ ਜੀ? ਚਪਟਾ ਜਿਹਾ ਜੀ, ਚਪਟਾ ਜਿਹਾ। ਇਹ ਕੀ ਹੈ? ਬੀਜ। ਚਪਟਾ ਜਿਹਾ ਇੱਕ ਬੀਜ ਹੈ, ਉਹਨੂੰ ਮਿੱਟੀ 'ਚ ਲਾਤਾ। ਧਿਆਨ ਨਾਲ ਸੁਣਿਓ, ਉਹਨੂੰ ਮਿੱਟੀ 'ਚ ਲਾਤਾ, ਉਹਦੇ ਵਿੱਚੋਂ ਫਿਰ ਉਹਦਾ ਰੂਪ ਸਿੱਧਾ ਜਿਹਾ ਹੋ ਗਿਆ, ਤਿੱਖਾ ਜਿਹਾ, ਐਦਾਂ ਤਿੱਖਾ ਜਿਹਾ ਹੋ ਗਿਆ, ਧਰਤੀ ਚੋਂ ਮਾੜਾ ਜਿਹਾ ਬਾਹਰ ਆਉਣ ਲੱਗ ਪਿਆ। ਆਪਾਂ ਕੀ ਇਹਨੂੰ ਕਿਹਾ? ਅੰਕੁਰ। ਅੰਕੁਰ ਉਹਨੂੰ ਕਹਿੰਦੇ। ਥੋੜਾ ਜਿਹਾ ਵੱਡਾ ਹੋ ਗਿਆ, ਫਿਰ ਆਪਾਂ ਕੀ ਕਹਿੰਦੇ ਉਹਨੂੰ? ਪੌਦਾ। ਹੁਣ ਕੀ ਹੈ? ਪੌਦਾ। ਹੋਰ ਵੱਡਾ ਹੋ ਗਿਆ, ਹੁਣ ਕੀ ਹੈ? ਦਰਖਤ। ਹੁਣ ਦਰਖਤ। ਹੁਣ ਉਸ ਤੋਂ ਬਾਅਦ ਫਿਰ ਉਹਨੂੰ ਕੱਟਿਆ ਗਿਆ, ਟਾਹਲੀ ਨੂੰ ਕੱਟਿਆ ਗਿਆ, ਹੁਣ ਕੀ ਬਣ ਗਿਆ? ਵੱਡੇ ਵੱਡੇ ਚੀਰ ਕੇ ਕੀ ਹੈ ਜੀ? ਇਹ ਛਤੀਰ। ਫਿਰ ਸਿੱਧੇ ਸਿੱਧੇ ਕੱਟ ਕੇ ਫਿਰ ਇਹ ਕੀ ਹੈ ਜੀ? ਇਹ ਫੱਟੇ, ਫੱਟੇ ਬਣ ਗਏ। ਹੁਣ ਫੱਟੇ ਬਣਨ ਤੋਂ ਬਾਅਦ ਅੱਗ ਲਾਤੀ, ਹੁਣ ਕੀ ਬਣ ਗਿਆ? ਕਹਿੰਦੇ ਕੋਲੇ, ਕੋਲੇ ਬਣ ਗਏ। ਕੋਲੇ ਬਣਨ ਤੋਂ ਬਾਅਦ ਉਹਨੂੰ ਜਦੋਂ ਕੁੱਟ ਦਿੱਤਾ, ਪੀਸ ਦਿੱਤਾ, ਇਹ ਹੁਣ ਕੀ ਬਣ ਗਿਆ? ਕਹਿੰਦੇ ਸਵਾਹ ਬਣ ਗਈ, ਸਵਾਹ ਬਣ ਗਈ। ਹੋਰ ਬਰੀਕ ਪੀਹਤਾ, ਜਮਾਂ ਹੀ ਬਰੀਕ ਕਰਤਾ, ਲੈ ਹਵਾ 'ਚ ਉੱਡ ਗਿਆ। ਇਹ ਕੀ ਹੈ? ਜਰਰਾ। ਧਿਆਨ ਨਾਲ ਸਮਝਿਓ, ਜਰਰਾ। ਰੂਪ ਬਦਲਦਾ ਹੈ, ਨਾਮ ਬਦਲਦਾ ਹੈ, ਹਸਤੀ ਉਹੀ ਰਹਿੰਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਲ ਸਮਝਿਓ, ਗੱਲ ਸਮਝਿਓ ਬਈ, ਜੇ ਪਕੜ ਚ ਆ ਜੇ ਗੱਲ, ਹਸਤੀ ਨਹੀਂ ਮਿਟਦੀ, ਰੂਪ ਬਦਲਦਾ ਤੇ ਨਾਮ ਬਦਲਦਾ, ਹਸਤੀ ਨਹੀਂ ਬਦਲਦੀ। ਬੀਜ ਸੀ, ਰੂਪ ਬਦਲਿਆ ਤੇ ਨਾਮ ਬਦਲਿਆ ਅੰਕੁਰ। ਹਸਤੀ ਸੀ, ਫਿਰ ਰੂਪ ਬਦਲਿਆ ਤੇ ਨਾਮ ਬਦਲਿਆ, ਫਿਰ ਕੀ ਕਿਹਾ ਆਪਾਂ? ਪੌਦਾ। ਫਿਰ ਹਸਤੀ ਸੀ, ਫਿਰ ਨਾਮ ਰੂਪ ਬਦਲਿਆ, ਫਿਰ ਨਾਮ ਬਦਲਿਆ ਦਰਖਤ। ਹਸਤੀ ਉਹੀ ਸੀ, ਫਿਰ ਰੂਪ ਬਦਲਿਆ, ਨਾਮ ਬਦਲਿਆ ਸ਼ਤੀਰ। ਹਸਤੀ ਉਹੀ ਸੀ, ਫਿਰ ਰੂਪ ਬਦਲਿਆ, ਨਾਮ ਬਦਲਿਆ ਫੱਟਾ। ਹਸਤੀ ਉਹੀ ਸੀ, ਫਿਰ ਰੂਪ ਬਦਲਿਆ, ਨਾਮ ਬਦਲਿਆ, ਇਹ ਕੋਲੇ ਬਣ ਗਏ। ਹਸਤੀ ਉਹੀ ਸੀ, ਫਿਰ ਰੂਪ ਬਦਲ ਗਿਆ ਤੇ ਨਾਮ ਬਦਲ ਗਿਆ ਸਵਾਹ। ਹਸਤੀ ਉਹੀ ਸੀ, ਫਿਰ ਰੂਪ ਬਦਲ ਗਿਆ, ਨਾਮ ਬਦਲ ਗਿਆ ਜਰਰਾ। ਹਸਤੀ ਨਹੀਂ ਮਿਟੀ, ਨਾਮ ਬਦਲਦੇ ਰਹੇ, ਰੂਪ ਬਦਲਦੇ ਰਹੇ, ਹਸਤੀ ਨਹੀਂ ਮਿਟੀ। ਹਸਤੀ ਨਹੀਂ ਮਿਟ ਸਕਦੀ, ਤੁਸੀਂ ਉਹਦੀ ਹਸਤੀ ਨਹੀਂ ਮਿਟਾ ਸਕਦੇ। ਤੂੰ ਦਰਖਤ ਨੂੰ ਕੱਟ ਸਕਦਾ ਹੈ, ਹਸਤੀ ਨਹੀਂ ਮਿਟਾ ਸਕਦਾ।
ਤੂੰ ਉਹਦੇ ਫੱਟੇ ਬਣਾ ਸਕਦਾ, ਹਸਤੀ ਨਹੀਂ ਮਿਟਾ ਸਕਦਾ। ਤੂੰ ਉਹਨੂੰ ਕੋਲੇ ਬਣਾ ਸਕਦਾ, ਉਹਦੀ ਹਸਤੀ ਨਹੀਂ ਮਿਟਾ ਸਕਦਾ। ਉਹਨੂੰ ਤੂੰ ਸਵਾਹ ਬਣਾ ਸਕਦਾ, ਹਸਤੀ ਨਹੀਂ ਮਿਟਣੀ ਤੇਰੇ ਤੋਂ। ਤੂੰ ਉਹਨੂੰ ਜੱਰਾ ਬਣਾ ਦੇਗਾ, ਹਵਾ 'ਚ ਉਹ ਫੇਰ ਉੱਡ ਗਿਆ, ਤੂੰ ਉਹਨੂੰ ਖਤਮ ਨਹੀਂ ਕਰ ਸਕਦਾ। ਉਹ ਹੈ ਉਹਦੀ ਖੇਡ, ਉਹਦੀ ਜੋਤ ਹੈ, ਉਹ ਨਹੀਂ ਮਿਟਦੀ। ਆਪਾਂ ਵੀ ਇਦਾਂ ਹੀ ਸੀ, ਨਿੱਕਾ ਜਿਹਾ ਸੀ ਮਾਂ ਦੇ, ਪਹਿਲਾਂ ਬਿੰਦ ਸੀ, ਫਿਰ ਭਰੂਣ ਬਣਿਆ, ਫਿਰ ਕਾਕਾ ਬਣਿਆ, ਪੈਦਾ ਹੋਇਆ। ਆ ਹੁਣ ਕਾਕਾ, ਤੇ ਫਿਰ ਬੱਚਾ, ਫਿਰ ਨੌਜਵਾਨ, ਫਿਰ ਬੰਦਾ ਹੈ ਜੀ, ਅੱਧ ਖੜ ਬਣ ਗਿਆ, ਫਿਰ ਬੁੱਢਾ ਹੈ, ਫਿਰ ਇਹ ਲਾਸ਼ ਹੈ, ਫਿਰ ਹੱਡੀਆਂ ਨੇ। ਉਹ ਪੰਜੇ ਤੱਤ ਪੰਜਾਂ 'ਚ ਮਿਲ ਗਏ। ਉਹ ਹਸਤੀ ਨਹੀਂ ਕੋਈ ਮਿਟਾ ਸਕਦਾ। ਉਸ ਏਕ ਨੂਰ ਹੈ ਨਾ ਜਿਹੜਾ, ਏਕ ਨੂਰ ਤੇ ਸਭ ਜੱਗ ਉਪਜਿਆ, ਉਹ ਨੂਰ ਸਦਾ ਰਹਿੰਦਾ ਹੈ, ਉਹ ਨੂਰ ਕਦੇ ਖਤਮ ਨਹੀਂ ਹੁੰਦਾ, ਬਦਲਦਾ ਰਹਿੰਦਾ ਸਾਰਾ ਕੁਝ, ਸਭ ਕੁਝ ਚੇਂਜ ਹੁੰਦਾ ਰਹਿੰਦਾ ਹੈ, ਪਰ ਉਹ ਹਸਤੀ, ਜੇ ਸਾਡਾ ਹਸਤੀ ਨਾਲ ਕਨੈਕਸ਼ਨ ਬਣੇ। ਹੋਰ ਐਗਜ਼ਾਮਪਲ ਦਿਆਂ, ਇੱਕ ਹੋਰ ਐਗਜ਼ਾਮਪਲ ਦੇਣਾ, ਜਰਾ ਸਮਝ ਆ ਜੇ। ਵੇਖੋ, ਜਿਵੇਂ ਕਿਸੇ ਬੰਦੇ ਦੇ ਮਨ ਵਿੱਚ ਆਇਆ, ਉਹ ਕਹਿੰਦਾ ਫੁੱਲ ਤੋੜਾਂ। ਫੁੱਲ ਸੀ ਇੱਕ ਬਹੁਤ ਸੋਹਣਾ, ਉਹ ਕਹਿੰਦਾ ਫੁੱਲ ਤੋੜਾਂ। ਧਿਆਨ ਨਾਲ ਸੁਣਿਓ ਬਈ। ਕਹਿੰਦੇ ਫੁੱਲ ਤੋੜਾਂ। ਉਹ ਜਦੋਂ ਫੁੱਲ ਲੱਗਿਆ ਨਾ ਤੋੜਨ, ਫੁੱਲ ਦੇ ਨੇੜੇ ਗਿਆ ਤੇ ਫੁੱਲ ਕਹਿੰਦਾ ਵੀ ਕਿਉਂ ਆਇਆ ਮੇਰੇ ਨੇੜੇ? ਕਹਿੰਦਾ ਤੈਨੂੰ ਤੋੜਨਾ, ਮੈਨੂੰ ਪਿਆਰਾ ਬਹੁਤ ਲੱਗਦਾ ਤੂੰ। ਸੁਣਿਓ, ਕਹਿੰਦਾ ਮੈਂ ਤੈਨੂੰ ਤੋੜਨਾ, ਤੂੰ ਪਿਆਰਾ ਬਹੁਤ ਲੱਗਦਾ। ਫੁੱਲ ਕਹਿੰਦਾ ਮੇਰੇ 'ਚ ਪਿਆਰਾ ਕੀ ਹੈ? ਸੁਣਿਓ, ਮੇਰੇ 'ਚ ਪਿਆਰਾ ਕੀ ਹੈ? ਮੇਰੇ ਵਿੱਚ ਪਿਆਰਾ ਕੀ ਹੈ? ਕਹਿੰਦੇ ਮੇਰੀ ਹਸਤੀ ਟਾਹਣੀ ਕਰਕੇ ਹੈ, ਮੈਂ ਜੋ ਲੈਣਾ ਟਾਹਣੀ ਚੋਂ ਲੈਣਾ। ਧਿਆਨ ਨਾਲ ਸੁਣਿਓ ਬਈ, ਮੈਂ ਜੋ ਲੈਣਾ ਟਾਹਣੀ ਚੋਂ ਲੈਣਾ। ਅੱਛਾ, ਟਾਹਣੀ ਚੋਂ ਲੈਣਾ ਤੂੰ ਸਾਰਾ ਕੁਝ, ਫੁੱਲ ਨੂੰ ਕਿਹਾ। ਕਹਿੰਦੇ ਹਾਂ। ਉਹ ਕਹਿੰਦਾ ਚੱਲ ਫਿਰ ਟਾਹਣੀ ਕੱਟ ਲੈਨੇ ਆ। ਜਦੋਂ ਟਾਹਣੀ ਦੇ ਨੇੜੇ ਲੈ ਕੇ ਗਿਆ ਕੈਂਚੀ, ਟਾਹਣੀ ਕਹਿੰਦੀ ਐ ਨਾ ਤੂੰ ਮੇਰਾ ਕੋਈ ਕਸੂਰ ਨਹੀਂ, ਮੈਂ ਜੋ ਪ੍ਰਾਪਤ ਕਰ ਰਹੀ ਆ ਇਹ ਸਾਰਾ ਕੁਝ ਨਾ ਮੈਨੂੰ ਤਣੇ ਚੋਂ ਮਿਲਦਾ, ਤਣੇ ਚੋਂ। ਉਹ ਕਹਿੰਦਾ ਚੱਲ ਕੋਈ ਨਹੀਂ, ਵੱਡਾ ਆਰਾ ਚੱਕ ਕੇ ਤਣੇ ਨੂੰ ਵੱਢ ਲੈਨੇ ਆ, ਵੀ ਤਣੇ ਚੋਂ ਮਿਲਦਾ। ਉਹ ਜਦੋਂ ਤਣੇ ਨੂੰ ਵੱਢਣ ਲੱਗਿਆ ਤੇ ਤਣਾ ਕਹਿੰਦਾ ਮੈਂ ਸਾਰਾ ਕੁਝ ਜੜ੍ਹਾਂ ਤੋਂ ਪ੍ਰਾਪਤ ਕਰਦਾ, ਮੇਰੀ ਕੋਈ ਗੱਲ ਨਹੀਂ, ਰੂਟਸ ਨੇ, ਜੜ੍ਹਾਂ ਨੇ ਜਿਹੜੀਆਂ, ਜੜ੍ਹਾਂ ਤੋਂ ਪ੍ਰਾਪਤ ਕਰਦਾ ਮੈਂ ਸਾਰਾ ਕੁਝ। ਕਹਿੰਦੇ ਚੱਲ ਕੋਈ ਨਹੀਂ, ਜੜ੍ਹਾਂ ਪੱਟ ਲੈਂਦੇ ਆ। ਜਦੋਂ ਜੜ੍ਹਾਂ ਲੱਗੇ ਪੱਟਣ ਤੇ ਜੜ੍ਹਾਂ ਨੇ ਆਖਿਆ, ਕਹਿੰਦੇ ਮੇਰਾ ਕੁਝ ਨਹੀਂ ਇੱਥੇ। ਅੱਛਾ, ਕਹਿੰਦੇ ਸਾਰਾ ਕੁਝ ਮੈਨੂੰ ਮਿੱਟੀ ਤੋਂ ਪ੍ਰਾਪਤ ਹੁੰਦਾ ਹੈ। ਉਹ ਕਹਿੰਦੇ ਚੱਲ ਮਿੱਟੀ ਨਾਲ ਗੱਲ ਕਰਦੇ ਆ। ਜਦੋਂ ਮਿੱਟੀ ਨਾਲ ਗੱਲ ਹੋਈ ਤੇ ਮਿੱਟੀ ਕਹਿੰਦੀ ਹੈ ਇਹ ਸਾਰਾ ਕੁਝ ਜਿਹੜਾ ਹੈ ਇਹ ਮੇਰੀ ਕੋਈ ਤਾਕਤ ਨਹੀਂ, ਇਹ ਪਾਣੀ ਕਰਕੇ ਹੈ, ਪਾਣੀ ਕਰਕੇ ਹੈ।
ਉਹ ਕਹਿੰਦਾ ਪਾਣੀ ਕਿਵੇਂ? ਕਹਿੰਦੇ ਬੱਦਲਾਂ ਚੋਂ ਆਉਂਦਾ ਹੈ, ਮੀਂਹ ਪੈਂਦਾ ਹੈ ਤਾਂ ਪਾਣੀ, ਪਾਣੀ ਤੋਂ ਬਾਅਦ ਸਾਰਾ ਕੁਝ ਚੱਲਦਾ ਹੈ, ਇਹ ਰਸ ਮਿਠਾਸ ਸਭ ਕੁਝ ਤਾਂ ਚੱਲਦੀ ਹੈ। ਉਹਨੇ ਤਾਂਹ ਨੂੰ ਮੂੰਹ ਕਰ ਲਿਆ ਬੱਦਲਾਂ ਕੰਨੀ, ਕਹਿੰਦੇ ਤੁਸੀਂ ਦੱਸੋ ਇਹ ਤੁਹਾਡੇ ਚੋਂ ਮਿਲਦਾ, ਮਿੱਟੀ ਨੂੰ, ਮਿੱਟੀ ਤੋਂ ਅੱਗੇ ਜੜ੍ਹਾਂ ਨੂੰ, ਜੜ੍ਹਾਂ ਤੋਂ ਅੱਗੇ ਤਣੇ ਨੂੰ, ਤਣੇ ਤੋਂ ਅੱਗੇ ਟਾਹਣੀ ਨੂੰ, ਟਾਹਣੀ ਤੋਂ ਅੱਗੇ ਫਿਰ ਫੁੱਲ ਨੂੰ। ਬੱਦਲਾਂ ਨਾਲ ਗੱਲ ਕੀਤੀ, ਬੱਦਲ ਕਹਿੰਦੇ ਸਾਡਾ ਕੁਝ ਨਹੀਂ, ਇਹ ਸਾਰਾ ਕੁਝ ਸੂਰਜ ਦੀ ਖੇਡ ਹੈ। ਇਹ ਸੂਰਜ ਕਰਕੇ ਹੀ ਬੱਦਲ ਬਣਦੇ ਨੇ ਨਾ, ਉਹ ਭਾਫ ਜੋ ਵੀ ਸਾਰਾ ਕੁਝ ਬੱਦਲ ਬਣਦੇ ਨੇ ਪਾਣੀ ਤੋਂ। ਸੂਰਜ ਨਾਲ ਗੱਲ ਹੋਈ, ਕਹਿੰਦੇ ਤੂੰ ਦੱਸ। ਤੇ ਕਹਿੰਦੇ ਸੂਰਜ ਕਹਿੰਦਾ ਹੈ ਇਹ ਮੈਂ ਸਾਰੀ ਦੁਨੀਆ ਨੂੰ ਰੂਪ ਦੇਨਾ, ਧਿਆਨ ਨਾਲ ਸੁਣਿਓ, ਮੈਂ ਸਾਰੀ ਦੁਨੀਆ ਨੂੰ ਰੂਪ ਦੇਨਾ, ਪਰ ਮੇਰੇ ਪਿੱਛੇ ਵੀ ਕੋਈ ਖੜਾ, ਮੈਂ ਉਹਦਾ ਗੋਲਾ, ਮੈਂ ਉਹਦਾ ਨੌਕਰ। ਲੱਖਾਂ ਮੀਲ ਅੱਜ ਤੱਕ ਮੈਂ ਤੁਰਿਆ, ਲੱਖਾਂ ਕਰੋੜਾਂ ਮੀਲ ਮੈਂ ਅੱਜ ਤੱਕ ਸਫ਼ਰ ਕਰ ਚੁੱਕਿਆ ਤੇ ਕਰਦਾ ਹੀ ਰਹਿਣਾ ਹੈ। ਮੇਰੇ ਵਰਗੇ ਅਰਬਾਂ ਹੀ ਨੇ, ਪਤਾ ਹੀ ਨਹੀਂ ਕਿੰਨੇ ਕੁ ਨੇ ਸਫ਼ਰ ਕਰ ਰਹੇ ਨੇ। ਇਹ ਸਾਰੇ ਦੇ ਸਾਰੇ ਮੈਂ ਰੂਪ ਦੇਨਾ, ਪਰ ਮੇਰੇ ਪਿੱਛੇ ਵੀ ਕੋਈ ਰੂਪ ਖੜਾ ਹੈ। ਰੂਪ ਐੜਾ ਲਾ ਦਿਓ ਅੱਗੇ, ਰੂਪ ਮੈਂ ਦੇਨਾ ਪਰ ਮੇਰੇ ਪਿੱਛੇ ਕੋਈ ਰੂਪ ਖੜਾ ਹੈ। ਜਦੋਂ ਇੰਨੀ ਗੱਲ ਸੁਣੀ, ਉਹ ਕਹਿੰਦਾ ਹੱਦ ਹੋ ਗਈ, ਆਹ ਕੌਣ ਹੈ ਪਿੱਛੇ? ਉਹੀ ਪਰਮਾਤਮਾ ਹੈ। ਆਖੋ ਸਤਨਾਮ ਜਿਹਦੇ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲਹਿ ਆਹ ਸਾਰਾ ਕੁਝ ਜਿਹਦੇ ਭੈ ਵਿੱਚ ਹੈ।
ਸ੍ਰੀ ਵਾਹਿਗੁਰੂ। ਲੱਖ ਦਰਿਆ।
ਉਹ ਇੱਕ ਹਸਤੀ ਹੈ ਜਿਹੜੀ ਇੱਕ ਉਹ ਨਿੱਕੇ ਜਿਹੇ ਬੀਜ ਵਿੱਚ ਵੀ ਸੀ ਗੁਰਮੁਖੋ। ਉਹ ਹਸਤੀ ਹੈ ਜਿਹਦੀ ਸੂਰਜ ਨੂੰ ਵੀ ਚਲਾਉਂਦੀ ਹੈ, ਸੂਰਜ ਨੂੰ ਵੀ ਉਹੀ ਚਲਾਉਂਦੀ ਹੈ। ਉਹ ਨਿੱਕੇ ਜਿਹੇ ਕੀੜੇ 'ਚ ਵੀ ਉਹੀ ਹੈ, ਨਿੱਕੇ ਜਿਹੇ ਬੀਜ ਵਿੱਚ ਵੀ ਉਹੀ ਸੀ, ਅੰਕੁਰ ਵਿੱਚ ਵੀ ਉਹੀ ਸੀ, ਬੂਟੇ ਵਿੱਚ ਵੀ ਉਹੀ ਸੀ, ਪੌਦੇ ਵਿੱਚ, ਦਰਖਤ ਵਿੱਚ ਵੀ ਉਹੀ ਸੀ, ਸ਼ਤੀਰਾਂ ਵਿੱਚ ਵੀ ਉਹੀ ਸੀ, ਕੋਲਿਆਂ ਵਿੱਚ ਵੀ ਉਹੀ ਸੀ ਤੇ ਜਰਰੇ ਵਿੱਚ ਵੀ ਉਹੀ ਹੈ। ਉਹ ਖਤਮ ਨਹੀਂ ਹੋਣਾ। ਉਹਨੂੰ ਤੁਸੀਂ ਮਹਿਸੂਸ ਕਰਕੇ ਵੇਖੋ, ਸਾਡੇ ਵਿੱਚ ਹੈ। ਉਹ ਹਸਤੀ ਹੈ, ਉਹ ਰੂਪ ਹੈ। ਆ ਰੂਪ ਧਾਰਨ ਵਾਲੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਪਰ ਉਹ ਰੂਪ ਹੈ। ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਨਾ ਰੇਖ, ਇਹ ਆਪਾਂ ਪੜ੍ਹਦੇ ਹਾਂ ਦਸਮ ਪਿਤਾ ਜੀ ਦੇ ਬਚਨ। ਆਦਿ ਪੁਰਖ ਉਦਾਰ ਮੂਰਤ ਅਜੋਨ ਆਦ ਅਸੇਖ, ਉਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਉਹ ਇੱਕ ਹਸਤੀ ਹੈ, ਕਿਤੇ ਉਹਦੇ ਨਾਲ ਕਨੈਕਸ਼ਨ ਬਣਾਈਏ। ਸਭੈ ਘਟ ਰਾਮ ਬੋਲੇ।
ਰਾਮ ਬੋਲੇ।
ਜਦੋਂ ਇਦਾਂ ਕਿਹਾ ਨਾ, ਸੂਰਜ ਕਹਿੰਦਾ ਮੇਰੇ ਪਿੱਛੇ ਵੀ ਕੋਈ ਹੈ। ਉਹ ਕਹਿੰਦਾ ਹੱਦ ਹੋ ਗਈ, ਲਓ ਫੜੀਏ ਨਾ। ਜਦੋਂ ਉਹਨੇ ਕਿਹਾ ਨਾ ਮੇਰੇ ਪਿੱਛੇ ਵੀ ਕੋਈ ਹੈ।